Thanks Mister John Brandy ਜੀ। ਤੁਸੀਂ ਮਿਸਟਰ ਜੌਨ ਬ੍ਰੈਂਡੀ ਹੋਰਾਂ ਦੇ ਵਿਚਾਰ ਸੁਣੇ। ਤੁਸੀਂ ਦੇਖਿਆ ਔਰ ਸੁਣਿਆ ਹੋਵੇਗਾ ਕਿ ਉਹ ਹਾਇਕੂ ਨੂੰ ਲਿਖਦੇ ਨਹੀਂ, ਰਚਦੇ ਨਹੀਂ, ਉਸ ਨੂੰ ਮਾਣਦੇ ਵੀ ਨੇ ਤੇ ਜ਼ਿੰਦਗੀ ਦੇ ਕਣ ਕਣ ਵਿੱਚ ਉਹਨਾਂ ਦੇ ਹਾਇਕੂ ਵਸੀ ਹੋਈ ਹੈ। ਇਸ ਤੋਂ ਬਾਅਦ ਮੈਂ Surjit Patar ਜੀ ਨੂੰ ਬੇਨਤੀ ਕਰਾਂਗਾ ਕਿ ਉਹ ਅੱਜ ਦੇ ਸਾਡੇ ਮੁੱਖ ਮਹਿਮਾਨ ਨੇ, ਉਹ ਵੀ ਇਸ ਕਾਨਫਰੰਸ ਬਾਰੇ ਆਪਣੇ ਵਿਚਾਰ ਸਾਡੇ ਨਾਲ ਸਾਂਝੇ ਕਰਨ। Surjit Patar ਜੀ।
ਸਤਿਕਾਰਯੋਗ Doctor Jaspal Singh ji, Vice Chancellor, Doctor Noor ji, Shri John Brandy, Shri Amarjit Sathi ਤੇ ਮਿਸਿਸ ਸਾਥੀ, ਡਾਕਟਰ ਬਰਾੜ, ਡਾਕਟਰ ਸੈਣੀ ਔਰ ਬਾਹਰੋਂ ਆਏ ਸਾਰੇ ਸਾਡੇ ਮਹਿਮਾਨ, ਕਵੀ ਦੋਸਤੋ, ਪਿਆਰੇ ਅਧਿਆਪਕੋ ਤੇ ਵਿਦਿਆਰਥੀਓ। ਜਦੋਂ ਪਹਿਲੋਂ ਪਹਿਲ ਮੈਂ ਪੰਜਾਬੀ ਦੋਸਤਾਂ ਨੂੰ ਹਾਇਕੂ ਲਿਖਦੇ ਪੜ੍ਹਿਆ ਤਾਂ ਮੈਨੂੰ ਥੋੜ੍ਹੀ ਜਿਹੀ ਪਰੇਸ਼ਾਨੀ ਹੋਈ। ਜਿਸ ਗੱਲ ਦਾ ਜ਼ਿਕਰ ਹੋਰ ਦੋਸਤਾਂ ਨੇ ਵੀ ਕੀਤਾ ਕਿ ਜਦੋਂ ਸਾਡੇ ਕੋਲ ਸ਼ਲੋਕ ਹੈ, ਸਾਡੇ ਕੋਲ ਮਾਹੀਏ ਦੇ ਟੱਪੇ ਆ, ਜਿਹੜੇ ਵੀ ਉਹ ਵੀ ਤਿੰਨ ਸਤਰਾਂ 'ਚ ਖਤਮ ਹੁੰਦੇ ਆ, ਔਰ ਸਾਡੇ ਕੋਲ ਇੱਕ ਡੇਢ ਤੁਕੀ ਬੋਲੀ ਹੈ, ਤੇ ਸਾਨੂੰ ਹਾਇਕੂ ਦੀ ਕੀ ਜ਼ਰੂਰਤ ਹੈ? ਬਲਕਿ ਡੇਢ ਤੁਕੀ ਬੋਲੀ ਦੀਆਂ ਮੈਂ ਮਾਤਰਾ ਗਿਣ ਰਿਹਾ ਸੀ ਜਿਸ ਤਰ੍ਹਾਂ ਮੀਟਰ ਦੇ ਹਿਸਾਬ ਨਾਲ, ਤਾਂ ਮੈਨੂੰ ਲੱਗਿਆ ਕਿ ਜਿਸ ਤਰ੍ਹਾਂ ਜੇ ਆਪਾਂ ਲਘੂ ਗੁਰੂ ਗਿਣਦੇ ਹਾਂ ਤੇ ਉਹਦੀਆਂ ਬਿਲਕੁਲ 34 ਮਾਤਰਾ ਬਣਦੀਆਂ, ਔਰ 34 ਹੀ ਜਿਹੜਾ ਜਾਪਾਨੀ ਕਲਾਸੀਕਲ ਹਾਇਕੂ ਆ ਉਹਦੀਆਂ ਵੀ 34 ਮਾਤਰਾ ਹੀ ਬਣਦੀਆਂ। ਕਿ ਇੱਕ ਤਰ੍ਹਾਂ ਡੇਢ ਤੁਕੀ ਬੋਲੀ ਵੀ ਦੁਨੀਆ ਦੀਆਂ ਜਿਹੜੀਆਂ ਸਭ ਤੋਂ ਛੋਟੇ ਜਾਨਰਸ ਹੈ ਕਵਿਤਾ ਦੇ, ਉਹਨਾਂ ਵਿੱਚ ਸ਼ਾਮਲ ਹੈ, ਕਿ ਬਿਲਕੁਲ ਹਾਇਕੂ ਜਿੰਨੀਆਂ ਹੀ ਉਹਦੀਆਂ ਮਾਤਰਾ ਨੇ ਜੇ ਅਸੀਂ ਉਹਨਾਂ ਨੂੰ ਗਿਣਿਆ ਜਾਵੇ। ਲੇਕਿਨ ਜਿਉਂ-ਜਿਉਂ ਮੈਂ ਹਾਇਕੂ ਪੜ੍ਹਦਾ ਗਿਆ, ਮੈਂ ਜਾਪਾਨੀ ਹਾਇਕੂ ਵੀ, ਕੁਛ ਪੰਜਾਬੀ 'ਚ ਲਿਖੇ ਹਾਇਕੂ ਵੀ, ਤਾਂ ਮੈਂ ਮਹਿਸੂਸ ਕੀਤਾ ਕਿ ਸਿਰਫ ਇਹੀ ਗੱਲ ਨਹੀਂ ਕਿ ਇਹ ਛੋਟਾ ਕਾਵਿ ਰੂਪ ਜਾਂ ਸਾਰੇ ਛੋਟੇ ਕਾਵਿ ਰੂਪ ਇੱਕੋ ਜਿਹੇ ਹੁੰਦੇ ਆ, ਬਲਕਿ ਇਹ ਹੈ ਕਿ ਇਹਨਾਂ ਸਾਰੇ ਕਾਵਿ ਰੂਪਾਂ ਦੀ ਜਿਹੜੀ ਤਾਸੀਰ ਹੈ, ਇਹਨਾਂ ਦੀ ਆਤਮਾ ਹੈ ਔਰ ਜਾਂ ਇਹਨਾਂ ਦੀ ਪੋਇਟਿਕਸ ਹੈ, ਉਹਨਾਂ 'ਚ ਬਹੁਤ ਜ਼ਿਆਦਾ ਫਰਕ ਹੈ। ਕਿ ਹਾਇਕੂ ਬੇਸ਼ੱਕ ਬੋਲੀ ਜਿੰਨੀਆਂ ਮਾਤਰਾਵਾਂ ਹੋਣ, ਲੇਕਿਨ ਹਾਇਕੂ ਔਰ ਬੋਲੀ 'ਚ ਬਹੁਤ ਜ਼ਿਆਦਾ ਫਰਕ ਹੈ। ਉਹਦੀ ਪੂਰੀ ਜਿਹੜੀ ਉਹਦੀ ਸਪਿਰਿਟ ਵਿੱਚ, ਉਹਦੀ ਜੋ ਰਚਨਾ ਦਾ ਅਮਲ ਹੈ, ਉਹਨਾਂ 'ਚ ਬਹੁਤ ਜ਼ਿਆਦਾ ਫਰਕ ਅਸੀਂ ਯਾਨੀ ਮਹਿਸੂਸ ਕਰਦੇ ਹਾਂ। ਜਿਸ ਨੂਰ ਸਾਹਿਬ ਨੇ ਬਹੁਤ ਵਧੀਆ ਤਰੀਕੇ ਨਾਲ ਰੋਲਾਂ ਬਾਰਤ ਦੇ ਆਰਟੀਕਲ ਦਾ, ਜਿਹੜਾ ਰੋਲਾਂ ਬਾਰਤ ਨੇ ਜਾਪਾਨ ਦੇ ਟਰੈਵਲ ਬੁੱਕ ਦੇ ਤੌਰ 'ਤੇ ਲਿਖਿਆ, ਐਮਪਾਇਰ ਆਫ ਸਾਈਨਸ, ਤੇ ਉਹ 'ਚ ਹਾਇਕੂ ਬਾਰੇ ਬਹੁਤ ਲੰਬਾ ਆਰਟੀਕਲ ਹੈ। ਤੇ ਉਹਦੇ 'ਚ ਯਾਨੀ ਮੈਨੂੰ ਬਹੁਤ, ਬਿਲਕੁਲ ਨੂਰ ਸਾਹਿਬ ਨੇ ਸਹੀ ਕਿਹਾ ਕਿ ਮੈਨੂੰ ਬਹੁਤ ਉਹ ਇਸ ਤਰ੍ਹਾਂ ਦਾ ਆਰਟੀਕਲ ਲੱਗਾ ਕਿ ਸ਼ਾਇਦ ਬੈਸਟ ਆਰਟੀਕਲ ਹਾਇਕੂ ਬਾਰੇ ਉਹੀ ਹੋਵੇ। ਤੇ ਜਿਹਦੇ 'ਚ ਯਾਨੀ ਹਾਇਕੂ ਰੋਲਾਂ ਬਾਰਤ ਕਹਿੰਦਾ ਕਿ ਇਹ ਕੋਈ ਜਿਹੜੀ ਹਾਇਕੂ ਦੀ ਬ੍ਰੈਵਿਟੀ ਆ, ਇਹ ਨਹੀਂ ਕਿਸੇ ਵੱਡੀ ਗੱਲ ਨੂੰ ਤੁਸੀਂ ਛੋਟੀ ਕੀਤਾ ਹੁੰਦਾ, ਬਲਕਿ ਇਹੋ ਇੱਕ ਬਰੀਫ ਇਵੈਂਟ ਹੁੰਦੀ ਆ ਜਿਹੜੀ ਕਿ ਇੱਕ ਪ੍ਰੋਪਰ ਫਾਰਮ ਲੈ ਲੈਂਦੀ ਹੈ। ਉਸ ਤੋਂ ਵੱਡੀ ਨਹੀਂ ਹੋ ਸਕਦੀ ਸੀ ਕਿ ਉਹਨੇ ਇੱਕ ਫਾਰਮ ਅਖਤਿਆਰ ਕੀਤਾ ਉਸ ਜਿਹੜੀ ਇਵੈਂਟ ਸੀ। ਔਰ ਬਾਰਤ ਨੇ ਇਹ ਵੀ ਕਿਹਾ ਕਿ ਜਿਹੜਾ ਪੱਛਮੀ ਪਾਠਕ ਹੈ, ਪੱਛਮ ਦਾ ਪੋਇਟਰੀ ਰੀਡਰ ਹੈ, ਉਹ ਹਾਇਕੂ ਨੂੰ ਮਿਸਰੀਡ ਕਰਦਾ ਕਿ ਉਹਨੂੰ ਹਾਇਕੂ ਪੜ੍ਹਨਾ ਨਹੀਂ ਆਉਂਦਾ। ਉਹ ਕਹਿੰਦਾ ਕਿ ਜਿਹੜਾ ਪੱਛਮੀ ਰੀਡਰ ਹੈ ਉਹ ਫਟਾਫਟ ਹਾਇਕੂ ਨੂੰ ਇੰਟਰਪ੍ਰੀਟ ਕਰਨ ਦੀ ਕੋਸ਼ਿਸ਼ ਕਰਦਾ, ਕਿ ਉਹਦੇ 'ਤੇ ਉਹਦੀ ਵਿਆਖਿਆ ਕਰਨ ਦੀ ਕੋਸ਼ਿਸ਼ ਕਰਦਾ, ਜਦ ਕਿ ਬਾਰਤ ਕਹਿੰਦਾ ਕਿ ਹਾਇਕੂ ਤਾਂ ਸਾਇਲੈਂਸ ਕ੍ਰੀਏਟ ਕਰਦਾ, ਕਿ ਤੁਸੀਂ ਉਹਦੀ ਇੰਟਰਪ੍ਰੀਟੇਸ਼ਨ ਕਰੋ ਜਾਂ ਉਹਦੇ ਬਾਰੇ ਬਹੁਤ ਲਫ਼ਜ਼ ਇੱਕ ਹਾਇਕੂ ਬਾਰੇ ਕਹੋ। ਤੇ ਇਹ ਕਹਿੰਦਾ ਇਸ ਤਰ੍ਹਾਂ ਹੀ ਆ ਜਿਵੇਂ ਕੋਈ ਧਰਮ ਹੈਗਾ, ਉਹ ਹਰ ਇੱਕ ਨੂੰ ਬੈਪਟਾਈਜ਼ ਕਰਨ ਦੀ ਕੋਸ਼ਿਸ਼ ਕਰਦਾ ਕਿ ਆਪਣਾ ਉੱਤੇ ਮੀਨਿੰਗ, ਉਹਦੇ ਉੱਪਰ ਆਪਣਾ ਮੀਨਿੰਗ ਉਹ ਇੰਪੋਜ਼ ਕਰਨ ਦੀ ਕੋਸ਼ਿਸ਼ ਕਰਦਾ ਕਿ ਇਹਦੇ ਵਿੱਚ ਆਹ ਮੀਨਿੰਗ ਹੈ, ਜਦ ਕਿ ਉਹ 'ਚ ਪਲੂਰਲ ਮੀਨਿੰਗਸ ਦੀਆਂ ਸੰਭਾਵਨਾਵਾਂ, ਬਹੁਤ ਬੇਸ਼ੁਮਾਰ ਮੀਨਿੰਗਸ ਦੀਆਂ ਸੰਭਾਵਨਾਵਾਂ ਲੁਕੀਆਂ ਹੁੰਦੀਆਂ, ਲੇਕਿਨ ਅਸੀਂ ਇੱਕ ਮੀਨਿੰਗ ਦੇ ਕੇ ਉਹਨੂੰ ਛੋਟਾ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਤੋ ਦੂਜੀ ਗੱਲ ਉਹਨਾਂ ਇਹ ਕੀ ਕਿ ਅਸੀਂ ਜੋ ਲੋਕ ਹਾਂ, ਸਾਡੀ ਇੱਕ ਆਦਤ ਹੈ ਕਿ ਅਸੀਂ ਚੀਜ਼ਾਂ ਨੂੰ ਜਦੋਂ ਦੇਖਦੇ ਹਾਂ ਤੇ ਸਾਡੀਆਂ ਲੋੜ ਤੇ ਸਾਡੀ ਈਗੋ ਤੇ ਬੇਸਡ ਸਾਡੀ ਨਜ਼ਰ ਹੁੰਦੀ ਹੈ ਕਿ ਸਾਡੀ ਹਉਮੈ ਚੀਜ਼ਾਂ ਨੂੰ ਦੇਖ ਰਹੀ ਹੈ। ਇਸ ਗੱਲ ਨੂੰ ਤੇਜ ਭਾਰਤੀ ਨੇ ਬਹੁਤ ਅੱਛੀ ਤਰ੍ਹਾਂ ਕਿਹਾ ਕਿ ਜਿਸ ਤਰ੍ਹਾਂ ਅਸੀਂ ਦਰਖਤ ਦੇਖਦੇ ਹਾਂ ਤਾਂ ਅਸੀਂ ਰੁੱਖ ਨਹੀਂ ਦੇਖਦੇ, ਅਸੀਂ ਦਰਖਤ ਨਹੀਂ ਦੇਖਦੇ, ਅਸੀਂ ਉਹਦੇ ਚੋਂ ਕੁਰਸੀ ਦੇਖਦੇ ਹਾਂ ਜਾਂ ਅਸੀਂ ਉਹ ਚੋਂ ਬਾਲਣ ਦੇਖਦੇ ਹਾਂ ਜਾਂ ਅਸੀਂ ਉਹ ਚੋਂ ਲੱਕੜ ਦੇਖਦੇ ਹਾਂ, ਕਿ ਅਸੀਂ ਰੁੱਖ ਨੂੰ ਦੇਖ ਨਹੀਂ ਰਹੇ। ਤੋ ਜੋ ਹਾਇਕੂ ਦੀ ਨਜ਼ਰ ਹੈ, ਹਾਇਕੂ ਦੀ ਨਜ਼ਰ ਰੁੱਖ ਨੂੰ ਉਹਦੀ ਰੁੱਖਪਨ ਵਿੱਚ ਦੇਖਣ ਦੀ ਕੋਸ਼ਿਸ਼ ਕਰਦੀ ਹੈ ਕਿ ਆਪਣੀ ਹਉਮੈ ਨੂੰ ਪਾਸੇ ਕਰਕੇ ਔਰ ਕਿਸ ਫਿਰ ਤੁਹਾਨੂੰ ਇਹ ਜਹਾਨ ਕਿਹੋ ਜਿਹਾ, ਦੁਨੀਆ ਕਿਹੋ ਜਿਹੀ ਪ੍ਰਤੀਤ ਹੁੰਦੀ ਹੈ। ਇਸ ਤਰ੍ਹਾਂ ਦੀ ਯਾਨੀ ਰਚਨਾ ਕਿ ਹਾਇਕੂ ਇੱਕ ਚੁੱਪ ਚੋਂ ਪੈਦਾ ਹੁੰਦਾ ਔਰ ਚੁੱਪ ਹੀ ਸਿਰਜਦਾ, ਕਿ ਹਾਇਕੂ ਇੱਕ ਇਸ ਤਰ੍ਹਾਂ ਦਾ ਐਕਸਪੀਰੀਅੰਸ ਹੈ। ਮੈਂ ਦੋ ਤਿੰਨ ਹਾਇਕੂ ਤੁਹਾਨੂੰ ਨਾਲ ਸਾਂਝੇ, ਬਹੁਤ ਲੋਕਾਂ ਨੇ ਪੜ੍ਹੇ ਹੋਏ ਕਿ ਕਹਿੰਦੇ ਕਿ ਜਾਲ ਤੋਂ ਵੀ ਕੁੰਡੀ ਤੋਂ ਵੀ ਬਚ ਗਿਆ ਪਾਣੀ ਵਿਚਲਾ ਚੰਨ। ਔਰ ਇੱਕ ਜਗ੍ਹਾ ਲਿਖਦਾ ਕਿ ਇੱਕ ਡਿਗੇ ਫੁੱਲ ਦੀਆਂ ਪੰਖੜੀਆਂ ਵਾਪਸ ਡੰਡੀ ਵੱਲ ਮੁੜ ਰਹੀਆਂ, ਨਹੀਂ ਨਹੀਂ ਤਿਤਲੀ। ਔਰ ਇੱਕ ਹਾਇਕੂ ਬਹੁਤ ਯਾਨੀ ਵਿੱਟੀ ਵੀ ਆ, ਉਹ ਕਹਿੰਦਾ ਕਿ ਮੱਕੜੀਓ ਡਰੋ ਨਾ, ਮੈਂ ਸਫਾਈ ਪਸੰਦ ਹਾਂ ਪਰ ਇੰਨਾ ਨਹੀਂ। ਸਮੁੰਦਰ ਗਹਿਰਾ ਕਾਲਾ ਹੋ ਗਿਆ ਤਾਂ ਜੰਗਲੀ ਮੁਰਗਾਬੀਆਂ ਦੀ ਆਵਾਜ਼ ਚਿੱਟੀ ਹੋ ਗਈ। ਸੋ ਹਾਇਕੂ ਦੀ ਇੱਕ ਸਮਝ ਲਓ ਕਿ ਉਹਦੀ ਵੌਇਸ ਹੀ ਵੱਖਰੀ ਆ। ਸੋ ਮੈਂ ਸਮਝਦਾ ਕਿ ਅਸੀਂ ਉਹਨੂੰ ਪੰਜਾਬੀ 'ਚ ਇਸ ਤਰ੍ਹਾਂ ਜੀ ਆਇਆਂ ਨੂੰ ਕਹਿੰਦੇ ਹਾਂ ਕਿ ਇਹਦੇ ਆਉਣ ਨਾਲ ਵਾਕਈ ਪੰਜਾਬੀ ਕਵਿਤਾ ਨੂੰ, ਜਿਸ ਤਰ੍ਹਾਂ ਨੂਰ ਸਾਹਿਬ ਨੇ ਕਿਹਾ ਕਿ ਪੰਜਾਬੀ ਕਵਿਤਾ ਨੂੰ ਇਹ ਹੈਲਪ ਕਰ ਸਕਦਾ। ਸੋ ਮੈਂ ਸਮਝਦਾ ਕਿ ਪੰਜਾਬੀ ਕਵਿਤਾ ਦੀ ਮਦਦ ਉਹ ਦੋ ਤਰ੍ਹਾਂ ਕਰ ਸਕਦਾ ਹਾਇਕੂ। ਇੱਕ ਤਾਂ ਹੈ ਕਿ ਪੰਜਾਬੀ ਵਿੱਚ ਜਿਸ ਤਰ੍ਹਾਂ ਬਹੁਤ ਲਫ਼ਜ਼ਾਂ ਦੀ ਫਜ਼ੂਲ ਖਰਚੀ ਬਹੁਤ ਹੁੰਦੀ ਹੈ ਪੋਇਟਰੀ 'ਚ, ਤੁਸੀਂ ਦੇਖੋ ਵੀ ਬਹੁਤ ਇੱਕ ਗੱਲ ਜਿਹੜੀ ਬਹੁਤ ਘੱਟ ਸਤਰਾਂ 'ਚ ਕਹੀ ਜਾ ਸਕਦੀ ਹੈ, ਉਹਨੂੰ ਬਹੁਤ ਕਈ ਵਾਰੀ ਡੈਕੋਰੇਟ ਕਰਨ ਲਈ, ਕਈ ਕਈ ਵਾਰੀ ਹੌਰੀਜ਼ੌਂਟਲੀ ਉਹਨੂੰ ਫੈਲਾਉਣ ਲਈ ਬਹੁਤ ਸ਼ਬਦਾਂ ਦਾ ਇਸਤੇਮਾਲ ਹੁੰਦਾ ਕਿ ਸ਼ਾਇਦ ਸਾਨੂੰ ਲਫ਼ਜ਼ਾਂ ਨੂੰ ਬੀੜਨ ਦਾ ਆਰਟ ਹਾਇਕੂ ਤੋਂ ਸਿੱਖਿਆ ਜਾ ਸਕੇ। ਔਰ ਦੂਸਰਾ ਹੈ ਕਿ ਜਿਹੜੀ ਚੀਜ਼ਾਂ ਨੂੰ ਜਾਂ ਪ੍ਰਕਿਰਤੀ ਨੂੰ ਦੇਖਣ ਦਾ ਜੋ ਢੰਗ ਹੈ, ਉਹਦੇ ਵਿੱਚ ਵੀ ਤਬਦੀਲੀ ਆਏਗੀ ਕਿ ਅਸੀਂ ਉਹਨੂੰ ਇੱਕ ਉਸ ਨਿਗਾਹ ਤੋਂ ਵੀ ਦੇਖ ਸਕਦੇ ਹਾਂ ਜਿੱਥੇ ਉਹ ਸਾਡੀ ਲੋੜ ਜਾਂ ਸਾਡੀ ਹਉਮੈ ਦੀ ਤ੍ਰਿਪਤੀ ਨਾ ਵੀ ਕਰਦੇ ਹੋਣ, ਤਾਂ ਵੀ ਅਸੀਂ ਉਹਨਾਂ ਦਾ ਹੁਸਨ ਦੇਖ ਸਕੀਏ। ਸਾਨੂੰ ਇੱਕ ਜਿਵੇਂ ਕਿਸੇ ਨੇ ਕਿਹਾ ਕਿ ਹਾਇਕੂ ਲਿਖਣ ਲਈ ਕੀ ਚਾਹੀਦਾ, ਇਹ ਨਹੀਂ ਕਿ ਉਹਦੇ ਲਈ ਕੋਈ ਮੀਟਰ ਵੀ ਚਾਹੀਦਾ, ਤੁਕਾਂ ਵੀ ਚਾਹੀਦਾ, ਲੇਕਿਨ ਹਾਇਕੂ ਨਜ਼ਰ ਚਾਹੀਦੀ ਹੈ ਕਿ you need haiku eyes. ਤੋ ਹਾਇਕੂ ਆਈਜ਼ ਉਹ ਇਸ ਤਰ੍ਹਾਂ ਹੀ ਬਿਆਨ ਕਰਦੇ ਆ ਕਿ ਹਾਇਕੂ ਆਈਜ਼ ਦਾ ਮਤਲਬ ਹੈ ਕਿ ਸ੍ਰਿਸ਼ਟੀ ਨੂੰ ਇੱਕ ਇਸ ਤਰ੍ਹਾਂ ਦੇਖ ਸਕਣਾ ਕਿ ਜਿਹੜੀ ਸ੍ਰਿਸ਼ਟੀ ਤੁਹਾਡੀ ਹਉਮੈ ਤੇ ਤੁਹਾਡੀ ਲੋੜ।